Hello guys, welcome to our channel Kids Learning.
ਅੱਜ ਅਸੀਂ ਪੰਜਾਬੀ ਦੇ ਮੁਹਾਵਰੇ ਕਰਾਂਗੇ ਠ ਦੇ, ਠ ਠਠੇਰਾ ਦੇ। Now let's start. Number first ਹੈ ਠੁੱਠਾ ਫੜਨਾ, ਭੀਖ ਮੰਗਣੀ। ਬੁਰੀ ਸੰਗਤ ਕਰਨ ਵਾਲਿਆਂ ਨੂੰ ਇੱਕ ਦਿਨ ਠੁੱਠਾ ਫੜਨਾ ਹੀ ਪੈਂਦਾ ਹੈ। ਨੰਬਰ ਸੈਕਿੰਡ ਹੈ ਠੋਕ ਵਜਾ ਕੇ ਲੈਣਾ, ਤਸੱਲੀ ਕਰ ਲੈਣਾ। ਹਰ ਵਸਤੂ ਦੀ ਖਰੀਦਦਾਰੀ ਠੋਕ ਵਜਾ ਕੇ ਕਰਨੀ ਚਾਹੀਦੀ ਹੈ ਤਾਂ ਜੋ ਪਿੱਛੇ ਪਛਤਾਉਣਾ ਨਾ ਪਵੇ। ਨੰਬਰ ਥਰਡ ਹੈ ਠੱਟੂ ਵਿਖਾਉਣਾ, ਨਾ ਕਰ ਦੇਣੀ। ਮੈਂ ਜਦੋਂ ਰਿਸ਼ਤੇਦਾਰਾਂ ਤੋਂ ਰੁਪਏ ਮੰਗੇ ਤਾਂ ਸਾਰਿਆਂ ਨੇ ਠੁੱਡ ਵਿਖਾ ਦਿੱਤੀ। ਨੰਬਰ ਫੋਰਥ ਹੈ ਠੁੰਗਾ ਮਾਰਨਾ, ਘੱਟ ਬੋਲਣਾ। ਬੇਈਮਾਨ ਦੁਕਾਨਦਾਰ ਹਰ ਚੀਜ਼ ਤੋਲਣ ਸਮੇਂ ਠੁੰਗਾ ਮਾਰ ਹੀ ਜਾਂਦੇ ਹਨ। ਨੈਕਸਟ ਨੰਬਰ ਪੰਜ ਹੈ ਠਣ ਠਣ ਗੋਪਾਲ, ਕੰਗਾਲ ਆਦਮੀ। ਉਸ ਜੁਆਰੀਏ ਤੋਂ ਕੀ ਭਾਲਦੇ ਹੋ, ਉਹ ਤਾਂ ਠਣ ਠਣ ਗੋਪਾਲ ਫਿਰਦਾ ਹੈ। ਨੈਕਸਟ ਹੈ ਠੰਡੇ ਸਾਹ ਭਰਨੇ, ਹੋਕੇ ਲੈਣੇ। ਰਮਨ ਆਪਣੇ ਫੇਲ ਹੋਣ ਬਾਰੇ ਪਤਾ ਲੱਗਣ ਤੇ ਠੰਡੇ ਸਾਹ ਭਰਨ ਲੱਗ ਗਿਆ, ਯਾਨੀ ਕਿ ਹੋਕੇ ਲੈਣ ਲੱਗ ਪਿਆ। ਨੰਬਰ ਸੱਤ ਹੈ ਠੰਡੇ ਦੁੱਧ ਤੇ ਫੂਕਾਂ ਮਾਰਨੀਆਂ, ਬਿਨਾਂ ਕਿਸੇ ਕਾਰਨ ਕਿਸੇ ਚੀਜ਼ ਨੂੰ ਬੁਰਾ ਆਖਣਾ। ਸਾਰੇ ਲੋਕ ਅਮਰਜੀਤ ਦਾ ਸਤਿਕਾਰ ਹੀ ਕਰਦੇ ਹਨ, ਪਰ ਐਵੇਂ ਉਹ ਐਵੇਂ ਲੋਕਾਂ ਦੀ ਬਦਨਾਮੀ ਕਰਕੇ ਠੰਡੇ ਦੁੱਧ ਨੂੰ ਫੂਕਾਂ ਹੀ ਮਾਰ ਰਿਹਾ ਹੈ। ਨੈਕਸਟ ਅੱਠ ਨੰਬਰ, ਠੰਡੀਆਂ ਛਾਵਾਂ ਮਾਰਨਾ, ਸੁੱਖ ਭੋਗਣਾ। ਬਜ਼ੁਰਗ ਮਾਪੇ ਬੱਚਿਆਂ ਦੇ ਸਿਰ ਤੇ ਹੀ ਠੰਡੀਆਂ ਛਾਵਾਂ ਮਾਰਦੇ ਹਨ। ਨੰਬਰ ਨੌਂ ਹੈ ਠੋਕ ਵਜਾ ਕੇ ਲੈਣਾ, ਤਸੱਲੀ ਕਰ ਲੈਣਾ। ਹੁਣ ਜ਼ਮਾਨਾ ਹੀ ਅਜਿਹਾ ਹੈ ਕਿ ਹਰ ਖਰੀਦਦਾਰੀ ਠੋਕ ਵਜਾ ਕੇ ਕਰਨੀ ਚਾਹੀਦੀ ਹੈ ਤਾਂ ਕਿ ਪਿੱਛੇ ਕੋਈ ਪਰੇਸ਼ਾਨੀ ਨਾ ਆਵੇ। ਨੰਬਰ ਦਸ ਐਂਡ ਲਾਸਟ ਹੈ ਠੰਡੇ ਸਾਹ ਲੈਣਾ, ਬਹੁਤ ਦੁਖੀ ਹੋਣਾ। ਜਦੋਂ ਮੋਹਨ ਘਰੋਂ ਕੀਮਤੀ ਗਹਿਣਿਆਂ ਦੀ ਹੋਈ ਚੋਰੀ ਦਾ ਪੁਲਿਸ ਨੇ ਕੋਈ ਪਤਾ ਨਾ ਦੱਸਿਆ ਤਾਂ ਉਹ ਠੰਡੇ ਸਾਹ ਲਈ ਬੈਠਾ ਰਿਹਾ। ਇਹ ਤੁਸੀਂ ਮੁਹਾਵਰੇ ਦੀ ਸੈਪਰੇਟ ਕਾਪੀ ਅਸੀਂ ਲਗਾਏ ਆ, ਉਹਦੇ 'ਚ ਨੈਕਸਟ ਠੱਠੇ ਦੇ ਕਰਨੇ ਆ। ਓਕੇ।